ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਜ਼ਿਲ੍ਹੇ ਦੇ ਲਹਿਰਾ ਗਾਗਾ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਨੇ ਕਈ ਨੀਂਹ ਪੱਥਰ ਰੱਖੇ ਅਤੇ ਕਈ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਲਹਿਰਾ ਗਾਗਾ ਵਿੱਚ ਨਵੇਂ ਤਹਿਸੀਲ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ, ਜੋ 25 ਕਰੋੜ ਰੁਪਏ ਦੀ ਲਾਗਤ ਨਾਲ ਪੂਰਾ ਹੋਵੇਗਾ। ਇਸ ਸਮਾਗਮ ਦੌਰਾਨ ਸੀਐਮ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ 10 ਤੋਂ ਲੈ ਕੇ 15 ਅਕਤੂਬਰ ਦੇ ਵਿਚਕਾਰ ਲੋਕਾਂ ਨੂੰ ਮੁਆਵਜ਼ਾ ਵੰਡਣਾ ਸ਼ੁਰੂ ਕਰ ਦਿੱਤਾ ਜਾਵੇਗਾ, ਤਾਂ ਜੋ ਦੀਵਾਲੀ ਤੇ ਉਮੀਦ ਦਾ ਜਗਾਉਣ ਦੀ ਉਮੀਦ ਜਿੰਦਾ ਰਹੇ। ਸੀਐਮ ਭਗਵੰਤ ਮਾਨ ਨੇ ਲੋਕਾਂ ਨੂੰ ਘੱਗਰ ਨਦੀ ਨੂੰ ਓਵਰਫਲੋ ਨਾ ਹੋਣ ਦੇਣ ਲਈ ਵਧਾਈ ਦਿੱਤੀ, ਭਾਵੇਂ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੇ ਉੱਪਰ ਸੀ। ਇਹ ਲੋਕਾਂ ਦੀ ਮਿਹਨਤ ਦਾ ਪਰਿਣਾਮ ਹੈ। ਜੇਕਰ ਘੱਗਰ ਨਦੀ ਵਿੱਚ ਹੜ੍ਹ ਆ ਜਾਂਦਾ ਤਾਂ 50,000 ਏਕੜ ਫਸਲ ਡੁੱਬ ਜਾਂਦੀ, ਜਿਸ ਕਾਰਨ 450 ਕਰੋੜ ਰੁਪਏ ਤੱਕ ਦਾ ਨੁਕਸਾਨ ਹੁੰਦਾ। ਬਰਨਾਲਾ ਜ਼ਿਲ੍ਹੇ ਦੇ ਪਿੰਡ ਸ਼ਹਿਣਾ ਵਿੱਚ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਹ ਘਟਨਾ ਸ਼ਨੀਵਾਰ ਸ਼ਾਮ 4 ਵਜੇ ਦੇ ਕਰੀਬ ਵਾਪਰਦੀ, ਜਦੋਂ ਸੁਖਵਿੰਦਰ ਸਿੰਘ ਪਿੰਡ ਦੀ ਇੱਕ ਦੁਕਾਨ ਤੇ ਬੈਠਾ ਸੀ। ਗੋਲੀ ਲੱਗਣ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸੂਤਰਾਂ ਅਨੁਸਾਰ ਇਹ ਹਮਲਾ ਪਿੰਡ ਦੇ ਇੱਕ ਨਿਵਾਸੀ ਨੇ ਕੀਤਾ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੀਤੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੇ ਮੁਲਜ਼ਮ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਪੰਜਾਬ ਵਿੱਚ ਮੌਸਮ ਵਿਭਾਗ ਵੱਲੋਂ ਅਗਲੇ 5 ਦਿਨਾਂ ਲਈ ਜਾਰੀ ਕੀਤੇ ਅਨੁਮਾਨ ਅਨੁਸਾਰ ਸੂਬੇ ਵਿੱਚ ਮੀਂਹ ਦਾ ਫੇਰ ਦੌਰ ਸ਼ੁਰੂ ਹੋਣ ਜਾ ਰਿਹਾ ਹੈ। ਹਾਲਾਂਕਿ ਕੁਝ ਦਿਨਾਂ ਤੋਂ ਮੀਂਹ ਨਾ ਪੈਣ ਕਾਰਨ ਲੋਕਾਂ ਨੇ ਕਾਫੀ ਰਾਹਤ ਮਹਿਸੂਸ ਕੀਤੀ ਸੀ। ਮੌਸਮ ਵਿਭਾਗ ਦੀ ਤਾਜ਼ਾ ਭਵਿੱਖਬਾਣੀ ਮੁਤਾਬਕ ਹੁਣ ਫੇਰ ਮੀਂਹ ਦੇ ਆਸਾਰ ਨਜ਼ਰ ਆ ਰਹੇ ਹਨ। ਇਸ ਦੌਰਾਨ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼ ਹੋਵੇਗੀ, ਜਦਕਿ 5 ਅਤੇ 6 ਅਕਤੂਬਰ ਨੂੰ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਜੇਕਰ ਸੂਬੇ ਵਿੱਚ ਮੀਂਹ ਪਿਆ ਤਾਂ ਤਾਪਮਾਨ ਵਿੱਚ ਵੱਡੀ ਗਿਰਾਵਟ ਆਉਣ ਦੀ ਸੰਭਾਵਨਾ ਹੋਵੇਗੀ, ਜਿਸ ਨਾਲ ਸਰਦੀਆਂ ਵੀ ਸ਼ੁਰੂ ਹੋ ਜਾਣਗੀਆਂ। ਮੌਸਮ ਵਿਭਾਗ ਅਨੁਸਾਰ ਸੂਬੇ ਦੇ ਉੱਤਰੀ ਅਤੇ ਪੱਛਮੀ ਇਲਾਕਿਆਂ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ ਬਣੀ ਹੋਈ ਹੈ, ਜਿਸ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਮੋਗਾ, ਕਪੂਰਥਲਾ, ਹੁਸ਼ਿਆਰਪੁਰ ਅਤੇ ਪਠਾਨਕੋਟ ਜ਼ਿਲ੍ਹੇ ਸ਼ਾਮਲ ਹਨ ਅਤੇ 5 ਅਤੇ 6 ਅਕਤੂਬਰ ਨੂੰ ਸੂਬੇ ਦੇ ਵੱਡੇ ਹਿੱਸੇ ਵਿੱਚ ਭਾਰੀ ਮੀਂਹ ਪਵੇਗਾ, ਜਿਸ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਮੋਗਾ, ਫਾਜ਼ਿਲਕਾ, ਬਠਿੰਡਾ, ਮਾਨਸਾ, ਲੁਧਿਆਣਾ, ਲੁਧਿਆਣਾ ਸਮੇਤ ਕਈ ਜ਼ਿਲ੍ਹੇ ਸ਼ਾਮਲ ਹਨ। ਡੋਨਲਡ ਟਰੰਪ ਸਰਕਾਰ ਨੇ ਹੁਣ ਇੱਕ ਅਜਿਹਾ ਹੁਕਮ ਦਿੱਤਾ ਹੈ, ਜਿਸ ਨਾਲ ਅਮਰੀਕੀ ਫੌਜ ਵਿੱਚ ਸੇਵਾ ਨਿਭਾ ਰਹੇ ਸਿੱਖਾਂ ਵਿੱਚ ਤਣਾਅ ਵਧਾ ਦਿੱਤਾ ਗਿਆ ਹੈ। ਅਮਰੀਕੀ ਰੱਖਿਆ ਸਕੱਤਰ ਨੇ ਹਾਲ ਹੀ ਵਿੱਚ ਇੱਕ ਫੈਸਲਾ ਕੀਤਾ ਹੈ। ਦੱਸ ਕਿ 30 ਸਤੰਬਰ ਨੂੰ ਵਰਜੀਨੀਆ ਦੇ ਇੱਕ ਮਰੀਨ ਕੋਰ ਬੇਸ ਕੁਆਂਟਿਕੋ ਵਿਖੇ ਇੱਕ ਭਾਸ਼ਣ ਦੌਰਾਨ ਉਹਨਾਂ ਨੇ ਫੌਜ ਵਿੱਚ ਅਨੁਸ਼ਾਸਨ ਅਤੇ ਮਾਰੂਤਾ ਨੂੰ ਬਹਾਲ ਕਰਨ ਦੀ ਗੱਲ ਕੀਤੀ। ਇਸ ਨੂੰ ਪ੍ਰਾਪਤ ਕਰਨ ਲਈ ਉਹਨਾਂ ਨੇ ਦਾੜ੍ਹੀ ਤੇ ਪਾਬੰਦੀ ਦਾ ਪ੍ਰਸਤਾਵ ਰੱਖਿਆ। ਜਦੋਂ ਉਹ ਆਪਣਾ ਭਾਸ਼ਣ ਦੇ ਰਹੇ ਸਨ ਤਾਂ ਪੈਂਟਾਗਨ ਨੇ ਇੱਕ ਮੈਮੋ ਜਾਰੀ ਕੀਤਾ, ਜਿਸ ਵਿੱਚ ਸਾਰੀਆਂ ਫੌਜੀ ਸ਼ਾਖਾਵਾਂ ਨੂੰ 2010 ਤੋਂ ਪਹਿਲਾਂ ਦੇ ਮਿਆਰਾਂ ਤੇ ਵਾਪਸ ਜਾਣ ਦਾ ਆਦੇਸ਼ ਦਿੱਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਦਾੜ੍ਹੀ ਭੱਤਾ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ ਹੈ। ਇਸ ਫੈਸਲੇ ਨੇ ਸਿੱਖਾਂ, ਯਹੂਦੀਆਂ ਅਤੇ ਮੁਸਲਮਾਨਾਂ ਵਿੱਚ ਚਿੰਤਾ ਵਧਾ ਦਿੱਤੀ ਹੈ।
8-10 ਦਿਨਾਂ ਦੇ ਵਿੱਚ ਅਸੀਂ ਜ਼ਖਮਾਂ ਤੇ ਮੱਲ੍ਹਮ ਲਾਉਣੀ ਸ਼ੁਰੂ ਕਰ ਰਹੇ ਹਾਂ, ਯਾਨੀ ਕਿ 20,000 ਰੁਪਏ ਪਰ ਏਕੜ ਫਸਲ ਦਾ, 1 ਏਕੜ ਦਾ, ਘਰਾਂ ਦਾ, ਪਸ਼ੂਆਂ ਦਾ ਜਿੰਨਾ ਵੀ ਨੁਕਸਾਨ ਹੋਇਆ, ਸਕੂਲਾਂ ਨੂੰ ਵੀ ਦੁਬਾਰੇ ਬਣਾਉਣਾ ਪਊ, ਸੜਕਾਂ ਦੁਬਾਰੇ ਬਣਾਉਣੀਆਂ ਪੈਣਗੀਆਂ, ਪੁਲ ਦੁਬਾਰਾ ਬਣਾਉਣੇ ਪੈਣਗੇ। ਉਹ ਜਿਹੜਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਆ 10 ਤੋਂ 15 ਤਰੀਕ ਦੇ ਵਿੱਚ ਵਿੱਚ ਅਸੀਂ ਚੈੱਕ ਦੇਣੇ, ਮੁਆਵਜ਼ੇ ਦੇ ਚੈੱਕ ਦੇਣੇ ਸ਼ੁਰੂ ਕਰ ਦਾਂਗੇ, ਤਾਂ ਕਿ ਤਿਉਹਾਰ ਤੋਂ ਪਹਿਲਾਂ ਪਹਿਲਾਂ ਕੋਈ ਦੀਵਾ ਬਾਲਣ ਦੀ, ਕੋਈ ਆਸ ਦਾ ਦੀਵਾ ਜਗਾਉਣ ਦੀ ਉਮੀਦ ਜਿਹੜੀ ਹੈ ਉਹ ਬਚੀ ਰਹੇ। ਮੈਂ ਅੱਜ ਜਦੋਂ ਆ ਰਿਹਾ ਸੀਗਾ, ਮੈਨੂੰ ਇਹ ਲਹਿਰਾ ਗਾਗਾ ਇਲਾਕਾ ਮੇਰੇ ਲਈ ਕੋਈ ਨਵਾਂ ਨਹੀਂ ਹੈਗਾ। ਮੈਂ ਕੱਲਾ ਕੱਲਾ ਏਰੀਆ ਜਾਣਦਾ, ਜਿੱਥੇ ਜਿੱਥੇ ਰੈਲੀਆਂ ਕਰਦੇ ਰਹੇ ਹਾਂ, ਜਿੱਥੇ ਆ ਮੰਡੀ ਦੇ ਵਿੱਚ ਦੀ ਲੰਘਿਆ ਕਿ ਇੱਥੇ ਰਾਤ ਨੂੰ ਆਪਾਂ ਨੇ ਗੱਡੀ ਦੀ ਛੱਤ ਤੇ ਚੜ੍ਹ ਕੇ ਰੈਲੀ ਕਰ ਲੈਂਦੇ ਸੀ। ਤੇ ਸਾਰਾ ਇਲਾਕਾ ਜਿਹੜਾ ਇਸ ਮੰਡੀ ਦੇ ਵਿੱਚ ਵੀ ਵੱਡੇ ਵੱਡੇ ਫੰਕਸ਼ਨ ਕੀਤੇ ਆ। ਸੋ ਜਿੰਨਾ ਪਿਆਰ ਤੁਸੀਂ ਦਿੱਤਾ ਹੈ, 2012 ਤੋਂ ਲਹਿਰੇ ਗਾਗੇ ਹਲਕੇ 'ਚ ਆਏ ਸੀਗੇ, ਰਾਜਨੀਤਿਕ ਜੀਵਨ ਇੱਥੋਂ ਸ਼ੁਰੂ ਹੋਇਆ। ਐਸੀ ਚਿਣਗ ਤੁਸੀਂ ਲਾਈ ਹੈ, ਐਸੀ ਜੋਤ ਤੁਸੀਂ ਜਗਾਈ ਹੈ ਕਿ ਉਹ ਤੋਂ ਬਾਅਦ ਚੱਲ ਸੋ ਚੱਲ ਸੋ ਕਦੇ ਲਹਿਰੇ ਗਾਗੇ ਵਾਲਿਆਂ ਤੋਂ, ਸੰਗਰੂਰ ਵਾਲਿਆਂ ਤੋਂ ਕਦੇ ਮੈਂ ਵੱਡਾ ਨਹੀਂ ਹੋ ਸਕਦਾ। ਬਾਕੀ ਅਹੁਦੇ ਜਿੱਡੇ ਮਰਜ਼ੀ ਹੋ ਜਾਣ, ਪਰ ਮੈਂ ਤੁਹਾਡੇ ਤੋਂ ਕਦੇ ਵੱਡਾ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ, ਤੁਸੀਂ ਮੈਨੂੰ ਹੌਸਲਾ ਦਿੱਤਾ ਹੈ। ਔਰ ਜਿਸ ਵੀ ਪੱਧਰ ਤੇ ਪਹੁੰਚੇ ਆ, ਪਰ ਆਪਦੇ ਲੋਕਾਂ ਤੋਂ, ਆਪਣੇ ਚਾਚਾ ਤਾਇਆਂ ਤੋਂ, ਆਪਣੇ ਭੂਆ ਫੁੱਫੜਾਂ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਆਪਣੇ ਟੀਚਰਸ ਤੋਂ, ਆਪਣੇ ਕੋਚਸ ਤੋਂ, ਆਪਣੇ ਮੈਂਟਰਸ ਤੋਂ ਕਦੇ ਵੀ ਵੱਡੇ ਨਹੀਂ ਹੋ ਸਕਦੇ। ਸੋ ਇੰਨੀ ਭਾਰੀ ਗਿਣਤੀ 'ਚ ਤੁਹਾਡਾ ਸੀਜ਼ਨ ਹੈ, ਮੰਡੀ ਦਾ ਵੀ ਸੀਜ਼ਨ ਹੈ, ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ। ਔਰ ਇਹੋ ਜਿਹੇ ਪੁੰਨ ਦੇ ਕੰਮਾਂ ਵਾਸਤੇ ਤਾਂ ਆਪਾਂ ਹਮੇਸ਼ਾ ਪੰਜਾਬੀ ਅੱਗੇ ਰਹਿੰਦੇ ਹਾਂ, ਦਸਵੰਧ ਕੱਢਦੇ ਹਾਂ, ਭਾਵੇਂ ਕੋਈ ਖੁਸ਼ੀ ਵਾਸਤੇ ਦਸਵੰਧ ਕੱਢਣਾ ਹੋਵੇ, ਭਾਵੇਂ ਕਿਸੇ ਆਪਦਾ ਦੇ ਵਿੱਚ ਦਸਵੰਧ ਕੱਢਣਾ ਹੋਵੇ। ਅਸੀਂ ਤਾਂ ਤੁਰਕੀ 'ਚ ਭੁਚਾਲ ਆ ਜੇ, ਉੱਥੇ ਜਾ ਕੇ ਲੰਗਰ ਲਾ ਲੈਂਦੇ ਹਾਂ ਜੀ। ਅਸੀਂ ਤਾਂ ਭੁੱਜ ਦੇ ਵਿੱਚ ਗੁਜਰਾਤ 'ਚ ਭੁਚਾਲ ਆਇਆ, ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ ਹੈ। ਕੇਰਲਾ 'ਚ ਸੁਨਾਮੀ ਆ ਜਾਏ ਜਾਂ ਕਿਤੇ ਹੋਰ ਸੁਨਾਮੀ ਆ ਜਾਏ, ਹੜ੍ਹ ਆ ਜਾਣ, ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ ਜੀ। ਆਹ ਤਾਂ ਹੁਣ ਸਾਡੇ ਆਪਣੇ ਲੋਕਾਂ ਤੇ ਭੀੜ ਪਈ ਹੈ, ਤਾਂ ਇੱਥੇ ਤਾਂ ਜਾਣਾ ਹੀ ਜਾਣਾ। ਔਰ ਜਿੰਨੀਆਂ ਵੀ ਸੰਸਥਾਵਾਂ, ਨੌਜਵਾਨ ਵੀਰ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਇੰਡੀਵਿਜੂਅਲ ਵੀ ਪਿੰਡਾਂ ਨੇ ਜਾ ਕੇ ਉੱਥੇ ਦੋ ਦੋ ਤਿੰਨ ਤਿੰਨ ਪਿੰਡ ਅਡਾਪਟ ਕੀਤੇ ਨੇ ਉਧਰਲੇ ਪਾਸੇ, ਕਪੂਰਥਲੇ ਵਾਲੇ ਪਾਸੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਇਸ ਪੰਜਾਬ ਦੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ।
ਕਿ ਆਪਸ 'ਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ, ਇੱਕ ਦੂਜੇ ਨਾਲ ਹੱਥ ਨਾਲ ਹੱਥ ਫੜ ਕੇ ਜੋ ਕਮਾਲ ਕਰਕੇ ਦਿਖਾਈ ਹੈ ਪੰਜਾਬ ਨੇ, ਇਹ ਮਿਸਾਲ ਦੁਨੀਆ 'ਚ ਕਿਤੇ ਹੋਰ ਨਹੀਂ ਮਿਲਦੀ, ਇਕੱਲੀ ਪੰਜਾਬ 'ਚ ਹੀ ਮਿਲ ਸਕਦੀ ਹੈ। ਕਿਸੇ ਹੋਰ ਸੂਬੇ 'ਚ ਇੰਨੇ ਹੜ੍ਹ ਆਏ ਹੋਣ, ਕਈ ਸਾਲ ਉਹ ਸੂਬਾ ਉੱਠ ਨਹੀਂ ਸਕਦਾ। ਪਰ ਅਸੀਂ ਪੰਜਾਬੀ ਹਾਂ, ਅਸੀਂ ਡਿੱਗਦੇ ਵੀ ਹਾਂ, ਪਰ ਨਾਲ ਨਾਲ ਖੜੇ ਵੀ ਹੋਣਾ ਜਾਣਦੇ ਹਾਂ। ਬੜੀਆਂ ਲੜਾਈਆਂ ਸਾਡੇ ਬਜ਼ੁਰਗਾਂ ਨੇ ਝੱਲੀਆਂ ਨੇ, ਬੜੇ ਧਾੜਵੀ ਆਏ ਦਿੱਲੀ ਨੂੰ ਲੁੱਟਣ, ਤਾਂ ਸਾਡੇ ਬਜ਼ੁਰਗ ਉਹਨਾਂ ਨਾਲ ਜਾਂਦੇ ਹੋਏ ਤੇ ਆਉਂਦੇ ਹੋਏ ਦੋ ਦੋ ਵਾਰੀ ਉਹਨਾਂ ਨਾਲ ਲੜਦੇ ਰਹੇ। ਤਾਂ ਸਾਡੇ ਖੂਨ ਦੇ ਵਿੱਚ ਸੰਕਟਾਂ ਨਾਲ ਜੂਝਣਾ ਸਾਡੇ ਖੂਨ ਦੇ ਵਿੱਚ ਲਿਖਿਆ ਹੋਇਆ ਹੈ। ਗੁਰੂ ਸਾਹਿਬ ਦੀ ਪ੍ਰੇਰਣਾ, ਪੀਰਾਂ ਫਕੀਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਹੁਣ ਪੰਜਾਬ ਨੂੰ ਪੁਨਰਵਾਸ ਮੋਡ ਦੇ ਵਿੱਚ ਲੈ ਕੇ ਜਾਣਾ ਹੈ। ਤੁਸੀਂ ਹੈਰਾਨ ਹੋ ਜਾਓਗੇ, 3200 ਸਰਕਾਰੀ ਸਕੂਲ ਜਿਹੜੇ ਨੇ ਉਹ ਮਲਬਾ ਬਣ ਗਏ, 19 ਕਾਲਜ ਜਿਹੜੇ ਨੇ ਮਲਬੇ ਦਾ ਢੇਰ ਬਣ ਗਏ। ਹੋਰ ਤਾਂ ਹੋਰ ਬਹੁਤ ਸਾਰੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ ਜੀ ਪਾਣੀ 'ਚ। ਜਦੋਂ ਘਰ ਹੀ ਰੁੜ ਗਿਆ, ਵਿੱਚ ਹੀ ਕਿਤਾਬਾਂ ਰੁੜ ਗਈਆਂ। ਹੁਣ ਉਹਨਾਂ ਬੱਚਿਆਂ ਨੂੰ ਸਿਲੇਬਸ ਦੀਆਂ ਕਿਤਾਬਾਂ ਵੀ ਲੈ ਕੇ ਦੇਣੀਆਂ। ਰੰਗਲਾ ਪੰਜਾਬ ਸੁਸਾਇਟੀ ਜਿਹੜੀ ਹੈ, ਪੰਜਾਬ ਸਰਕਾਰ ਵੱਲੋਂ ਵਿੱਤ ਮੰਤਰਾਲੇ ਦੇ ਅੰਡਰ ਬਣਾਈ ਹੈ। ਭਾਰਤ ਦੇ ਵਿੱਤ ਮੰਤਰਾਲੇ ਦੇ ਕੋਲੋਂ ਇਨਕਮ ਟੈਕਸ ਦੀ ਐਗਜ਼ੈਂਪਸ਼ਨ ਲਈ ਹੈ, ਛੋਟਾਂ ਲਈਆਂ ਨੇ, ਤਾਂ ਉਹਦੇ 'ਚ ਕੋਈ ਵੀ ਬੰਦਾ ਯੋਗਦਾਨ ਪਾ ਸਕਦਾ ਹੈ। ਉਹਦੇ 'ਚ CSR ਦਾ ਪੈਸਾ ਵੀ ਆ ਸਕਦਾ ਹੈ, ਜਿਹੜਾ ਇੰਡਸਟਰੀ ਵਾਲੇ ਆਪਣੇ ਪ੍ਰੋਫਿਟ ਦਾ ਇੱਕ ਹਿੱਸਾ ਜਮ੍ਹਾਂ ਕਰਾਉਂਦੇ ਨੇ, ਉਹਨੂੰ CSR ਕਹਿੰਦੇ ਆ। ਉਹਦੇ 'ਚ MP ਜਿਹੜੇ ਨੇ ਪੂਰੇ ਦੇਸ਼ ਦੇ, ਉਹ ਚਾਹੇ ਰਾਜ ਸਭਾ ਦੇ ਨੇ ਚਾਹੇ ਲੋਕ ਸਭਾ ਦੇ ਨੇ, 1 ਕਰੋੜ ਰੁਪਈਆ ਆਪਣੇ MP lead ਚੋਂ ਪਾ ਸਕਦੇ ਨੇ। ਇਸ ਕਰਕੇ ਸਾਨੂੰ ਨਵਾਂ ਬਣਾਉਣਾ ਪਿਆ। ਜਿਹੜਾ ਰੂਟੀਨ ਦਾ CM relief fund ਹੈ, ਉਹਦੇ 'ਚ MP ਜਿਹੜਾ ਪੈਸੇ ਨਹੀਂ ਪਾ ਸਕਦਾ, ਉਹ 'ਚ CSR ਦਾ ਪੈਸਾ ਨਹੀਂ ਆ ਸਕਦਾ। ਉਹ 'ਚ ਕੋਈ ਬਾਹਰਲੇ ਮੁਲਕਾਂ 'ਚ ਬੈਠੇ ਆ, ਗਏ ਪੰਜਾਬ ਤੋਂ ਹੀ ਹੋਏ ਆ, ਉਹ ਵੀ ਪ੍ਰਮਾਤਮਾ ਨੇ ਮਿਹਨਤ ਕਰਕੇ ਉਹਨਾਂ ਦੇ ਖਜ਼ਾਨੇ ਭਰੇ ਹੋਏ ਨੇ, ਵੈਲ ਆਫ ਨੇ, ਬੜੀ ਕਿਰਪਾ, ਉਹ ਵੀ ਆਪਣੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ, ਉਹ ਵੀ ਪੈਸੇ ਪਾ ਸਕਦੇ ਉੱਥੇ ਬੈਠੇ। ਔਰ ਕੱਲੇ ਕੱਲੇ ਪੈਸੇ ਦਾ ਹਿਸਾਬ ਹੋਊਗਾ, ਚੇਅਰਮੈਨ ਉਹਦਾ ਮੁੱਖ ਮੰਤਰੀ ਆਪ ਹੁੰਦਾ। ਤੇ ਪੈਸੇ ਦੇ ਮਾਮਲੇ 'ਚ 3.75 ਸਾਲ ਹੋ ਗਏ, 1 ਰੁਪਈਏ ਦਾ ਵੀ ਕੋਈ ਇਲਜ਼ਾਮ ਸਾਡੇ ਤੇ ਲਾ ਕੇ ਦਿਖਾ ਦਿਓ ਕਿ 1 ਰੁਪਈਆ ਭਗਵੰਤ ਮਾਨ ਸਰਕਾਰੀ ਜਿਹੜਾ ਖਾ ਗਿਆ। ਮੈਂ ਤਾਂ ਇੱਥੋਂ ਤੱਕ ਕਿਹਾ ਹੋਇਆ ਕਿ ਜੇ 1 ਰੁਪਈਆ ਖਾ ਲਿਆ, ਸਮਝ ਲਓ ਰੁਪਈਆ ਨਹੀਂ ਖਾਧਾ, ਮੈਂ ਸਲਫਾਸ ਦੀ ਗੋਲੀ ਖਾ ਲਈ। ਇਸ ਲੈਵਲ ਤੱਕ ਇੱਥੇ ਇਸ ਚਿੱਕੜ ਵਾਲੇ ਮਾਹੌਲ 'ਚ ਆਪਣਾ ਦਾਮਨ ਸਾਫ਼ ਰੱਖਣਾ ਬਹੁਤ ਔਖਾ ਹੈ ਜੀ। ਇਹ ਤੁਹਾਡੇ ਆਸ਼ੀਰਵਾਦ ਸਦਕਾ ਪ੍ਰਮਾਤਮਾ ਨੇ ਸੁਮੱਤ ਬਖਸ਼ੀ ਹੈ, ਬਲ ਬਖਸ਼ਿਆ। ਲੋਕਾਂ ਦੀ ਸੇਵਾ ਚੋਂ ਹੀ ਸੰਤੁਸ਼ਟੀ ਮਿਲਦੀ ਹੈ, ਪੈਸੇ ਵਾਲਿਆਂ ਨੂੰ ਸੰਤੁਸ਼ਟੀ ਨਹੀਂ ਮਿਲਦੀ। ਉਹ ਕਹਿੰਦੇ ਹਾਂ, 8-10 ਕਮਰਿਆਂ ਵਾਲਾ ਘਰ ਵੀ 8-10 ਕਮਰਿਆਂ ਵਾਲਾ ਘਰ ਵੀ ਹਜ਼ੂਰ ਹੁੰਦਾ ਹੈ। ਬੰਦਾ ਤਾਂ ਇੱਕ ਕਮਰੇ 'ਚ ਹੀ ਸੌਂਦਾ ਹੈ, ਬਾਕੀ ਕਮਰਿਆਂ 'ਚ ਉਹਦਾ ਗਰੂਰ ਹੁੰਦਾ ਹੈ। ਸੌਣਾ ਤਾਂ ਉਨੀ ਜਗ੍ਹਾ ਤੇ ਹੀ ਹੈ, ਰੋਟੀਆਂ ਉਹੀ ਦੋ ਖਾਣੀਆਂ, ਬਲਕਿ ਜ਼ਿਆਦਾ ਪੈਸੇ ਦੀ ਟੈਨਸ਼ਨ 'ਚ ਡਾਕਟਰ ਵੀ ਘਟਾ ਦਿੰਦਾ ਵੀ ਕੱਦੂ ਦਾ ਸੂਪ ਪੀਆ ਕਰੋ, ਕਰੇਲੇ ਦਾ ਸੂਪ ਪੀਆ ਕਰੋ। ਸੋ ਇਹ ਜ਼ਿਆਦਾ ਵੀ ਮਾੜਾ ਹੈ, ਇਹ ਘੱਟ ਵੀ ਮਾੜਾ ਹੈ। ਜ਼ਿਆਦੇ ਵਾਲਾ ਜੇ ਘੱਟ ਵਾਲੇ ਨੂੰ ਦਸਵੰਧ ਕੱਢ ਲੇ, ਉਹਨੂੰ ਜਿੰਨੀ ਖੁਸ਼ੀ ਮਿਲੂਗੀ ਨਾ, ਜਿੰਨਾ ਸੰਤੁਸ਼ਟ ਮਿਲੂਗਾ, ਉਹ ਦੁਨੀਆ 'ਚ ਕਿਤੇ ਉਹਦੇ ਕਰੰਸੀ ਦੇ ਵਿੱਚ ਕੋਈ ਕਿਸੇ ਦੀ ਕੀਮਤ ਨਹੀਂ ਹੈ। ਅੱਜ ਇਹਨਾਂ ਜੋੜੀਆਂ ਨੂੰ ਆਸ਼ੀਰਵਾਦ ਦੇਣ ਆਏ ਹੋ, ਆਮ ਘਰਾਂ ਦੇ ਧੀਆਂ ਪੁੱਤ ਨੇ। ਇਹਨਾਂ ਨੇ ਧੀਆਂ ਵਾਲਿਆਂ ਨੇ, ਖਾਸ ਤੌਰ ਤੇ ਮਾਪਿਆਂ ਨੇ ਸੋਚਿਆ ਨਹੀਂ ਹੋਣਾ ਕਿ ਸਾਡੀ ਧੀ ਦਾ ਵਿਆਹ ਜਿਹੜਾ ਉਹ ਬਿਨਾਂ ਕਿਸੇ ਜ਼ਮੀਨ ਗਹਿਣੇ ਧਰੇ ਜਾਂ ਬਿਨਾਂ ਕਿਸੇ ਕਰਜ਼ਾ ਲਏ ਤੋਂ ਹੋ ਜਾਊਗਾ। ਇਸ ਤਰ੍ਹਾਂ ਦੇ ਸਮਾਜਿਕ ਤੇ ਪੁੰਨ ਦੇ ਕੰਮਾਂ 'ਚ ਹਿੱਸਾ ਜ਼ਰੂਰ ਲਿਆ ਕਰੋ। ਮੈਂ ਨਹੀਂ ਕਹਿੰਦਾ ਕਿ ਪੈਸੇ ਦਿਓ, ਤੁਹਾਡਾ ਆਉਣਾ ਹੀ ਇਹਨਾਂ ਲਈ ਅੱਜ ਬੜਾ ਵੱਡਾ ਆਸ਼ੀਰਵਾਦ ਹੈ। ਪੂਰੀ ਦੁਨੀਆ 'ਚ ਟੀਵੀਆਂ ਤੇ ਅਖਬਾਰਾਂ 'ਚ ਫੋਟੋਆਂ ਜਾਣਗੀਆਂ। ਇਹੀ ਆਪਾਂ ਚਾਹੁੰਦੇ ਹੁੰਦੇ ਹਾਂ, ਹੋਰ ਕੀ ਕਰਦੇ ਹੁੰਦੇ ਕਿ ਭਾਈ ਸਾਡਾ ਸਮਾਜ ਦੇ ਵਿੱਚ ਨਾਂ ਹੋਵੇ, ਸਾਨੂੰ ਵੀ ਚਾਰ ਬੰਦੇ ਜਾਣਦੇ ਹੋਣ। ਮੇਰੇ ਸਾਹਮਣੇ ਮੇਰੇ ਪੁਰਾਣੇ ਸਾਥੀ ਬੈਠੇ ਆ, ਮੂਨਕ ਵਾਲੇ, ਮੰਡਵੀ ਵਾਲੇ, ਸਲੇਮਗੜ੍ਹ ਰਾਜਲਹੇੜੀ ਵਾਲੇ, ਲੇਲਾਂ ਵਾਲੇ, ਪਾਪੜਿਆਂ ਵਾਲੇ, ਬੱਲਰਿਆਂ ਵਾਲੇ, ਢੀਂਡਸੇ ਵਾਲੇ, ਸ਼ਾਦੀ ਹਰੀ ਵਾਲੇ, ਹਰਿਆਊ ਵਾਲੇ, ਕੱਲਾ ਕੱਲਾ ਪਿੰਡ ਯਾਦ ਹੈ। ਇੱਥੋਂ ਖੱਬੇ ਨੂੰ ਨਿਕਲ ਜਾਓ, ਖਾਈ ਆਉਂਦਾ ਪਹਿਲਾਂ, ਖਾਈ ਵਾਲੇ, ਨੰਗਲੇ ਵਾਲੇ, ਖੋਖਰ ਵਾਲੇ, ਮੈਂ ਦੇਖੀ ਜਾਂਦਾ ਸਾਰੇ ਬੈਠੇ ਆ। ਖੰਡੇਬਾਦ ਵਾਲੇ ਬੈਠੇ ਆ, ਸਤਵੰਤ ਜੀ, ਕਾਮਰੇਡ ਸਾਹਿਬ, ਪਟਾਲਾਂ ਕਲਾਂ, ਪਟਾਲ ਖੁਰਦ। ਸੋ ਇੱਕ ਇੱਕ ਪਿੰਡ ਮੇਰੇ ਉਂਗਲਾਂ ਦੇ ਪੋਟਿਆਂ ਤੇ ਯਾਦ ਹੈ, ਕਿਉਂਕਿ ਪਿੰਡਾਂ 'ਚ ਪੰਜਾਬ ਵਸਦਾ ਜੀ। ਸੱਚੇ ਸੁੱਚੇ ਦਿਲ ਵਾਲੇ ਬੰਦੇ ਆ ਮਾਲਵੇ ਦੇ, ਜੋ ਗੱਲ ਦਿਲ ਤੇ ਉਹੀ ਜ਼ੁਬਾਨ ਤੇ ਹੈ। ਸਾਨੂੰ ਛਲ ਕਪਟ ਨਹੀਂ ਆਉਂਦੇ। ਅਸੀਂ ਇਹ ਨਹੀਂ ਕਹਿੰਦੇ ਮੂੰਹ ਤੋਂ ਕੁਝ ਹੋਰ ਬੋਲਦੇ ਹਾਂ, ਦਿਲੋਂ ਕੁਝ ਹੋਰ ਕਰਦੇ ਹਾਂ। ਜੋ ਦਿਲੋਂ ਕਰਦੇ ਹਾਂ ਉਹੀ ਜ਼ੁਬਾਨ ਤੇ ਹੁੰਦਾ। ਸੋ ਇਸ ਗੱਲ ਲਈ ਮੈਂ ਤੁਹਾਡੀ ਵਧਾਈ ਤੁਹਾਨੂੰ ਮੈਂ ਦਿੰਨਾ ਕਿ ਤੁਸੀਂ ਸੱਚੇ ਸੁੱਚੇ ਲੋਕ ਹੋ। ਪਰਮਾਤਮਾ ਸੱਚਿਆਂ ਦੀ ਸੁਣਦਾ, ਪਰਮਾਤਮਾ ਗਰੀਬ ਦੀ ਦੁਆ ਤੇ ਪਰਮਾਤਮਾ ਦੀ ਦਰਗਾਹ ਕਹਿੰਦੇ ਸਿੱਧਾ ਰਸਤਾ ਹੈ, ਔਰ ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਉਹ 'ਚ ਵੀ ਕੋਈ ਬਾਈਪਾਸ ਨਹੀਂ, ਰਸਤਾ ਉਹ ਵੀ ਸਿੱਧਾ ਹੈ। ਸੋ ਕਿਸੇ ਗਰੀਬ ਦਾ ਹੱਕ ਨਾ ਮਾਰੋ।
ਜੇ ਉਹਦੀ ਗਰੀਬ ਦੀ ਹਾਅ ਲੱਗਦੀ ਹੈ ਤਾਂ ਫਿਰ ਜਦੋਂ ਲੱਗਦੀ ਹੈ ਫਿਰ ਉਹ ਪੁੱਛ ਲਓ ਦੂਜਿਆਂ ਨੂੰ, ਫਿਰ ਉਹ ਕਿਤੇ ਨੇੜੇ ਤੇੜੇ ਨਹੀਂ ਲੱਭਦੇ। ਉਹ ਕਿਸੇ ਪਾਸੇ ਵੀ ਹੋ ਜੇ, ਚਾਹੇ ਜਿੱਥੇ ਵੀ ਤੁਸੀਂ ਗਰੀਬ ਨਾਲ ਧੱਕਾ ਕਰੋਗੇ ਜਾਂ ਗਰੀਬ ਦਾ ਹੱਕ ਮਾਰੋਗੇ, ਗਰੀਬ ਕਰ ਤਾਂ ਕੋਈ ਸਕਦਾ ਨਹੀਂ, ਬਦਦੁਆ ਹੀ ਦੇ ਸਕਦਾ, ਪਰ ਬਦਦੁਆ ਸਿੱਧੀ ਪਰਮਾਤਮਾ ਤੱਕ ਪਹੁੰਚਦੀ ਹੈ। ਕਿਤੇ ਨਾ ਕਿਤੇ ਐਸੇ ਜਨਮ 'ਚ ਹੀ ਉਹ ਪੈਸਾ, ਆਪਾਂ ਕਹਿੰਦੇ ਆ ਕਿ ਸਵਰਗ ਨਰਕ ਇੱਥੇ ਹੀ ਨੇ, ਸੁਰਗ ਨਰਕ ਇੱਥੇ ਹੀ ਨੇ, ਇੱਥੇ ਹੀ ਨਿਕਲ ਜਾਂਦਾ ਕਿਵੇਂ ਨਾ ਕਿਵੇਂ, ਕਿਸੇ ਨਾ ਕਿਸੇ ਰੂਪ 'ਚ ਆਪਾਂ ਨਿਕਲਦਾ ਦੇਖਿਆ। ਪਿੰਡਾਂ 'ਚ ਉਦਾਹਰਨਾਂ ਨੇ ਬੜੀਆਂ। ਬਹੁਤ ਸਾਰੇ ਬੰਦੇ ਨੇ ਜਿਹੜੇ ਧੌਣ 'ਚ ਕਿੱਲਾ ਲਈ ਫਿਰਦੇ ਨੇ ਅਜੇ ਵੀ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਕਰ ਦਿਆਂਗੇ। ਲੋਕ ਕੱਢ ਦਿੰਦੇ ਆ ਕਿੱਲਾ ਜੀ, ਪਬਲਿਕ ਹੈ। ਆਪਸ 'ਚ ਸਾਰੇ ਰਲੇ ਹੋਏ ਸੀ, ਪੰਜਾਬ ਨੂੰ ਲੁੱਟੀ ਜਾਂਦੇ ਸੀ, ਸੋਚਿਆ ਨਹੀਂ ਸੀ ਇਹਨਾਂ ਨੇ। ਇਹਨੂੰ ਐ ਸੀ ਆਪਾਂ ਦੋਨੇ ਹੀ ਆ, ਕਦੇ ਤੂੰ ਕਦੇ ਮੈਂ, ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ। ਤੂੰ ਆ ਗਿਆ ਮੈਂ ਤੈਨੂੰ, ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਸਮਝੌਤੇ ਹੋਏ ਹੋਏ ਸੀ। ਉਹ ਬਿਆਨ ਦੇਣ ਚ ਇੱਕ ਦੂਜੇ ਦਾ ਐਂ ਲੱਗਦਾ ਸੀ ਕਿ ਵੀ ਜੇ ਕਿਤੇ ਮਿਲ ਪਏ ਤਾਂ ਜੁੰਡਮ ਜੁੰਡੀ ਹੋਣਗੇ, ਤਾਂ ਇਹ ਤਾਂ ਥਾਪੜੋ ਥਾਪੜੀ ਹੋਣਗੇ। ਪਰ ਜਦੋਂ ਇਕੱਠੇ ਹੁੰਦੇ ਸੀ, ਕੀ ਹਾਲ ਚਾਲ ਹੈ, ਠੀਕ ਹੈ, ਉਹ ਕਰ ਲਿਆ ਸੀ ਕੰਮ, ਹਾਂ ਉਹ ਹੋ ਗਿਆ ਸੀ, ਇੱਕ ਥੋੜਾ ਜਿਹਾ ਹੋਰ ਕਰ ਦਿਓ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ। ਇਹਨਾਂ ਨੂੰ ਇਹ ਨਹੀਂ ਪਤਾ ਸੀ ਕੋਈ ਤੀਜਾ ਵੀ ਆਊਗਾ ਸਤੌਜ ਤੋਂ, ਇਹ ਪਤਾ ਨਹੀਂ ਸੀ ਇਹਨਾਂ ਨੂੰ ਵੀ ਉਹ ਤੁਹਾਨੂੰ ਜਿਹੜਾ ਲੁੱਟਿਆ ਤੁਸੀਂ ਪੰਜਾਬ, ਉਹ ਤੁਹਾਡੇ ਤੋਂ ਹਿਸਾਬ ਮੰਗੂਗਾ, ਇਹ ਪਤਾ ਨਹੀਂ ਸੀ ਉਹਨਾਂ ਨੂੰ। ਆਪਣੀ ਤਾਂ ਰੱਬ ਨੇ ਡਿਊਟੀ ਧੌਣ ਚੋਂ ਕਿੱਲੇ ਕੱਢਣ ਦੀ ਉਹ ਲਾਈ ਹੈ ਤੇ ਕੱਢੇ ਤੁਸੀਂ ਐ। ਮੈਂ ਤਾਂ ਇਹੀ ਦੱਸਿਆ ਵੀ ਇਹਦੇ ਵੀ ਕਿੱਲਾ ਹੈ ਧੌਣ ਚ, ਇਹਦੇ ਵੀ ਧੌਣ ਚ ਕਿੱਲਾ ਹੈ। ਤੁਸੀਂ ਕਿਹਾ ਅੱਛਾ ਠੀਕ ਹੈ, ਆ ਲਓ ਕੱਢਤਾ। ਤਾਂ ਮਸ਼ੀਨਾਂ ਦੇ ਬਟਨ ਦੱਬ ਦੱਬ ਕੇ ਤੁਸੀਂ ਕਿੱਲੇ ਕੱਢੇ ਨੇ। ਤੇ ਅੱਜ ਪੰਜਾਬ ਇੱਕ ਸੁਖੀ ਰਾਹ ਤੇ ਬੜੀ ਮੁਸ਼ਕਲ ਨਾਲ ਪਟੜੀ ਤੇ ਚੜਿਆ, ਸਪੀਡ ਫੜਦਾ ਜਾਂਦਾ ਹੈ। ਟਾਈਮ ਲੱਗ ਜੂਗਾ ਥੋੜਾ ਜਿਹਾ, ਪਰ 3.5-4 ਸਾਲ ਦੀ ਉਮਰ ਹੈ, ਜੇ ਬੱਚੇ ਨੂੰ ਵੀ ਆਪਾਂ ਕੰਪੇਅਰ ਕਰ ਲਈਏ, 3.5-4 ਸਾਲ ਦਾ ਬੱਚਾ ਤੋਤਲਾ ਤੋਤਲਾ ਬੋਲਣ ਲੱਗਦਾ, ਪਹਿਲੀ ਦੂਜੀ ਕਲਾਸ 'ਚ ਜਾਣ ਲੱਗਦਾ, ਹਜੇ BA MA ਕਰਨੀ ਹੈ ਬੱਚੇ ਨੇ। 55,000 56,000 ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇਤੀਆਂ, 1 ਰੁਪਈਆ ਵੀ ਕੋਈ ਸਿਫਾਰਿਸ਼ ਵਾਲਾ ਕਹਿ ਦੇ ਵੀ 1 ਰੁਪਈਆ ਮਿਲ ਲੱਗ ਗਿਆ ਸਾਡਾ ਜੀ ਪੈਸੇ ਰਿਸ਼ਵਤ ਦੇ ਜਾਂ ਕੋਈ ਸਿਫਾਰਿਸ਼ ਲੱਗ ਗਈ, 1 ਰੁਪਈਆ ਨਹੀਂ। ਕੱਸੀਆਂ ਦਾ, ਨਹਿਰਾਂ ਦਾ, ਸੂਇਆਂ ਦਾ, ਰਜਵਾਹਿਆਂ ਦਾ ਬੰਦ ਪਏ ਸੀ ਜਿਹੜੇ, ਉਹਨਾਂ ਦਾ ਪਾਣੀ ਜਿਹੜਾ 38-38 ਸਾਲਾਂ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ ਜੀ ਆ ਕੱਸੀ 'ਚ, ਪਾਈਪਾਂ ਥੱਲੇ ਦੱਬਤੀਆਂ, ਕੰਮ ਚੱਲ ਰਿਹਾ ਹੈ। ਬਿਜਲੀ ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਂਦੀ ਹੈ ਬਿਜਲੀ? ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ, ਮੈਂ ਦੋ ਗੱਲਾਂ ਕਹੀਆਂ ਸੀ ਜਦੋਂ ਆਪਾਂ ਨਵੇਂ ਨਵੇਂ ਆਏ ਆ, ਕਿਉਂਕਿ ਮੇਰੇ ਦਿਮਾਗ 'ਚ ਨਕਸ਼ੇ ਬਣੇ ਪਏ ਸੀ ਕਿ ਜੇ ਲੋਕਾਂ ਨੇ ਮੌਕਾ ਦਿੱਤਾ, ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਦੋ ਗੱਲਾਂ ਕਹੀਆਂ ਸੀ। ਇੱਕ ਤਾਂ ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ, ਇੱਕ ਤਾਂ ਇਹ ਗੱਲ ਕਹੀ ਸੀ। ਇੱਕ ਮੈਂ ਕਿਹਾ ਸੀ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ, ਫੈਕਟਰੀਆਂ ਖੋਲਣਗੇ। ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ, ਲੈ ਇਹ ਕਿਵੇਂ ਹੋ ਜਾਊਗਾ, ਲੈ ਕਿਵੇਂ ਹੋ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਦੇ ਹੋ ਗਿਆ ਉੱਦੇ ਗੱਲ ਕਰਾਂਗੇ। ਜਦੋਂ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਨਾਲ ਕੋਲੇ ਦੀ ਖਾਨ ਚਲਾਈ ਤੇ ਬਿਜਲੀ ਹੋ ਗਈ ਆਮ। ਦਿਨੇ ਮੈਂ ਕਿਹਾ ਵੀ ਦਫ਼ਤਰਾਂ ਦਾ ਟਾਈਮ 9 ਤੋਂ 5 ਹੈ ਸਰਕਾਰੀ ਦਫ਼ਤਰਾਂ ਦਾ, ਤੇ ਕਿਸਾਨਾਂ ਦਾ ਟਾਈਮ ਖੇਤ ਜਾਣ ਦਾ ਰਾਤ ਦੇ 1 ਵਜੇ ਤੋਂ ਕਿਉਂ ਆ ਵੀ? ਸੱਪਾਂ ਦੀਆਂ ਸਿਰੀਆਂ ਮੱਧਦੇ ਫਿਰਦੇ ਆ ਉੱਥੇ, ਮੱਛਰ ਨਾਲ ਮਲੇਰੀਆ ਕਰਾਉਂਦੇ ਫਿਰਦੇ ਆ। 9 ਤੋਂ 5 ਦਿਓ ਸਵੇਰੇ, ਤੇ ਨਾਲ ਵੱਧ ਦੇ ਦਿਓ, 9 ਤੋਂ 9 ਦੇ ਦਿਓ, 12 ਘੰਟੇ ਦੇ ਦਿਓ। ਕੋਈ ਕਮਲੇ ਨਹੀਂ ਹੈਗੇ ਕਿਸਾਨ ਵੀ ਆਪਦੀ ਵੱਟਾਂ ਤੋੜ ਲੈਣਗੇ, ਬੰਦ ਕਰ ਦੇਣਗੇ ਮੋਟਰ, ਉਹ ਅਗਲੇ ਦਿਨ ਲਾ ਲੈਣਗੇ, ਕਹਿੰਦੇ ਜਦੋਂ ਮਰਜ਼ੀ ਚਲਾ ਲਓ। ਹੁਣ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਕਿ ਬੱਲਬ ਜਗਦਾ ਜੀ, ਬਿਜਲੀ ਹੈਗੀ ਆ ਪਰ ਮੋਟਰ ਖੜੀ ਹੈ, ਕਿਉਂਕਿ ਇਧਰੋਂ ਦਮਾ ਦਮ ਦਮਾ ਦਮ ਕੱਸੀ ਵਾਲਾ ਪਾਣੀ ਆ ਰਿਹਾ ਜੀ, ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲੱਗ ਗਿਆ। ਆ ਕੁਝ ਦਿਨ ਪਹਿਲਾਂ ਪਰਸੋਂ ਚੌਥੇ ਸ਼ੰਭੂ ਬਾਰਡਰ ਦੇ ਨੇੜੇ ਹਾਲੈਂਡ ਦੀ ਕੰਪਨੀ ਹੈ, ਨੀਦਰਲੈਂਡ ਦੀ, ਡੀ ਹੌਜ਼, ਰਾਇਲ ਡੀ ਹੌਜ਼, ਕੈਟਲ ਫੀਡ ਬਣਾਉਂਦੀ ਹੈ, ਪਸ਼ੂਆਂ ਦਾ ਚਾਰਾ, ਜਿਵੇਂ ਆਪਾਂ ਖਲ ਬਣਾਉਂਦੇ ਹਾਂ, ਲੇਟੈਸਟ ਕਿਸਮ ਦੀ ਹੈ, ਦੁਨੀਆ ਦੀ ਪੰਜਵੇਂ ਨੰਬਰ ਦੀ, ਟੌਪ 5 ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ। ਉਹ ਆਏ ਪਿਛਲੇ ਸਾਲ ਅਕਤੂਬਰ ਚ, ਉਹਨਾਂ ਦਾ ਉਦਘਾਟਨ ਕੀਤਾ ਸੀ, ਨੀਂਹ ਪੱਥਰ ਰੱਖਿਆ ਸੀ, ਪਹਿਲੀ ਇੱਟ ਲਾ ਕੇ। ਇਸ ਸਾਲ ਉਹਨਾਂ ਨੇ 1 ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ, ਐਤਕੀ ਫੇਰ ਉਹਨਾਂ ਨੇ ਮੈਥੋਂ ਹੀ ਉਦਘਾਟਨ ਕਰਾਇਆ। ਆ ਗਏ ਨਾ ਗੋਰੇ ਫਿਰ, ਹੁਣ ਨਹੀਂ ਬੋਲਦੇ। ਹੁਣ ਉਹਨਾਂ ਨੂੰ ਪੁੱਛ ਲਓ, ਨਾ ਨਾ, ਇਹ ਤਾਂ ਐ ਨਹੀਂ, ਇਹ ਤਾਂ ਐ ਨਹੀਂ, ਜਿਉਂ ਲੱਗਦੇ ਆ ਮੈਨੂੰ ਗਾਲਾਂ ਦੇਣ ਤੜਕੀ। ਹੋਰ ਕੋਈ ਕੰਮ ਨਹੀਂ ਕਿਸੇ ਕੋਲੇ, ਸਾਰੇ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਬਸ 24 ਘੰਟੇ। ਮੈਂ ਕਿਹਾ ਤੁਸੀਂ ਇੱਧਰ ਹੀ ਲੱਗੇ ਰਹੋ, ਮੈਂ ਤਾਂ ਲੋਕਾਂ ਵਾਲੇ ਪਾਸੇ ਲੱਗਿਆ ਹੋਇਆ। ਉਹਨਾਂ ਨੂੰ ਕੋਈ ਪੰਜਾਬ ਦੇ ਮੁੱਦਿਆਂ ਦਾ ਫਿਕਰ ਨਹੀਂ, ਉਹਨੂੰ ਸਿਰਫ ਆਪਦੀ ਕੁਰਸੀ ਦਾ ਫਿਕਰ ਹੈ। ਉਹ ਕੁਰਸੀ ਜਿਹਤੇ ਮੈਂ ਬਹਿੰਦਾ ਹੀ ਨਹੀਂ। ਕੁਰਸੀ ਤਾਂ ਬੈਠਾ ਜੇ ਲੋਕਾਂ ਜਾਣ ਤੋਂ ਟਾਈਮ ਮਿਲੇ। ਮੈਂ 2 ਦਿਨ ਨਾ ਜਾਵਾਂ ਨਾ, ਮੈਨੂੰ ਐਂ ਲੱਗਣ ਲੱਗਦਾ ਮੈਂ ਧਰਤੀ ਤੇ ਬੋਝ ਆ ਯਾਰ, ਲੋਕਾਂ 'ਚ ਕਿਉਂ ਨਹੀਂ ਗਏ?
ਕੱਲ੍ਹ ਮੈਂ ਤਰਨ ਤਾਰਨ ਸੀ, ਅੱਜ ਮੈਂ ਤੁਹਾਡੇ ਕੋਲੇ ਆ, ਕੱਲ੍ਹ ਨੂੰ ਕਿਤੇ ਹੋਰ, ਤੁਸੀਂ ਦੇਖਦੇ ਰਹੋਗੇ। ਕਿਤੇ ਨਾ ਕਿਤੇ ਪਬਲਿਕ ਨੂੰ ਮਿਲੀਏ, ਲੋਕਾਂ ਨੂੰ ਮਿਲੀਏ। ਅੱਧੇ ਦੁੱਖ ਤਾਂ ਮਿਲਣ ਨਾਲ ਕੱਟੇ ਜਾਂਦੇ ਆ ਜੀ। ਸੁਣਦੇ ਹੀ ਨਹੀਂ ਕੋਈ, ਪਹਿਲਾਂ ਕਿਸੇ ਨੇ ਸੁਣਿਆ ਹੀ ਨਹੀਂ। ਅੱਧੇ ਦੁੱਖ ਤਾਂ ਮਿਲਣ ਨਾਲ ਹੀ ਯਾਰ, ਕਿਸੇ ਨੇ ਸੁਣ ਤਾਂ ਲਿਆ ਯਾਰ। 20-20 ਸਾਲ ਪੁਰਾਣੀਆਂ, 18-18 ਸਾਲ ਪੁਰਾਣੀਆਂ ਪੁਲਿਸ ਵਾਲਿਆਂ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ। ਜੇ ਕਿਤੇ ਟਾਈਮ ਤੇ ਮਿਲੀਆਂ ਹੁੰਦੀਆਂ, ਜਿਹੜੇ ਹੁਣ SHO ਨੇ DSP ਬਣੇ ਹੁੰਦੇ ਜੀ, ਜੇ ਟਾਈਮ ਤੇ ਮਿਲੀਆਂ ਹੁੰਦੀਆਂ। ਹੁਣ ਆ ਕੇ ਅਸੀਂ ਫਾਈਲਾਂ ਕਲੀਅਰ ਕਰੀਆਂ ਨੇ। ਅਸੀਂ ਪੁੱਛਿਆ ਅਫਸਰਾਂ ਨੂੰ ਵੀ ਕਿਉਂ ਕਿਉਂ ਰੋਕੀਆਂ ਹੋਈਆਂ ਨੇ ਜਦੋਂ ਡਿਜ਼ਰਵ ਕਰਦੇ ਨੇ? ਬਸ ਜੀ ਕਹਿੰਦੇ ਕੈਪਟਨ ਸਾਹਿਬ ਨੂੰ ਟਾਈਮ ਹੀ ਨਹੀਂ ਮਿਲਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੂੰ ਟਾਈਮ ਮਿਲਿਆ, ਅਫਸਰਾਂ ਨੇ ਸਾਈਨ ਨਹੀਂ ਕੀਤੇ। ਮੈਂ ਕਿਹਾ ਯਾਰ ਤੁਹਾਨੂੰ ਟਾਈਮ ਨਹੀਂ ਮਿਲਿਆ ਤੇ ਉਹਨਾਂ ਦਾ ਟਾਈਮ ਤਾਂ ਖਤਮ ਕਰਤਾ ਨਾ ਤੁਸੀਂ। ਹੁਣ ਜਾ ਕੇ ਕਿਤੇ ਸਾਡੇ ਧੀਆਂ ਪੁੱਤ ਜਿਹੜੇ, ਇਹ ਵੀ ਆਪਣੀ ਧੀਆਂ ਪੁੱਤ ਨੇ, ਪੁੱਤ ਆਪਣੇ ਭਤੀਜੇ ਚਾਚੇ ਨੇ, ਇਹਨਾਂ ਦੀਆਂ ਤਰੱਕੀਆਂ ਦੀਆਂ ਹੁਣ ਫਾਈਲਾਂ ਕੱਢੀਆਂ ਨੇ, ਹੁਣ ਵੱਡੇ ਵੱਡੇ ਅਫਸਰ ਬਣਨਗੇ। ਥੋੜ੍ਹਾ ਜਿਹਾ ਹੁਣ ਥੋੜ੍ਹਾ ਸਪੀਡ ਵਧਾ ਦਾਂਗੇ, ਚਲੋ ਛੇਤੀ ਬਣਾ ਦਾਂਗੇ। ਸਾਡੀਆਂ ਪਿੰਡਾਂ ਚੋਂ ਕੁੜੀਆਂ ਜੱਜ ਬਣ ਰਹੀਆਂ ਨੇ, ਜੱਜ। ਆ ਦੇਲੇ ਪਿੰਡ ਦੀ ਕੁੜੀ ਹੈ, ਜੱਜ ਲੱਗੀ। ਉਹਦੀ ਦਾਦੀ ਨੂੰ 3 ਦਿਨ ਨੀਂਦ ਨਹੀਂ ਆਈ, ਡਾਕਟਰ ਦੇ ਲੈ ਕੇ ਜਾਣਾ ਪਿਆ। ਕਹਿੰਦੀ ਮੈਨੂੰ ਕੁਝ ਗਲਤ ਜਿਹਾ ਲੱਗਦਾ ਪੁੱਤ, ਐਂ ਜੱਜ ਬਣ ਸਕਦੇ ਆ? ਉਹ ਕਹਿੰਦੇ ਬਣ ਗਈ, ਬਣ ਗਈ। ਕਹਿੰਦੇ ਪੈਸੇ ਤਾਂ ਕੋਈ ਲੱਗੇ ਨਹੀਂ। ਬੇਬੇ ਨੂੰ ਨੀਂਦ ਹੀ ਨਹੀਂ ਆਈ ਚਾਅ 'ਚ। ਸੋ ਅਸੀਂ ਕਦੇ ਸੋਚਿਆ ਨਹੀਂ ਸੀ ਸਾਡੇ ਪਿੰਡਾਂ 'ਚੋਂ ਜੱਜ ਬਣ ਜਾਣਗੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੇ ਮੁੰਡੇ ਬਿਨਾਂ ਰਿਸ਼ਵਤ ਤੋਂ ਪਟਵਾਰੀ ਬਣ ਜਾਣਗੇ, DSP ਬਣ ਜਾਣਗੇ। ਮੈਂ ਤੁਹਾਨੂੰ ਫੇਰ ਕਹਿਣਾ, ਪੜ੍ਹੋ ਕੰਪੀਟੀਸ਼ਨ ਦੀਆਂ ਕਿਤਾਬਾਂ, ਲਾਇਬ੍ਰੇਰੀਆਂ ਖੋਲ੍ਹ ਰਹੇ ਹਾਂ ਪਿੰਡਾਂ 'ਚ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਪਟਵਾਰੀ ਕਿਵੇਂ ਲੱਗੀਦਾ, ਜੇਈ ਕਿਵੇਂ ਬਣੀਦਾ। ਜੇ ਜੇਈ ਬਣ ਗਏ, ਜੇਈ ਬਣ ਕੇ ਗਾਹਾਂ ਵਾਲੀ ਨੌਕਰੀ ਦੀ ਕਿਤਾਬ ਪੜ੍ਹ ਲਓ। ਕਈਆਂ ਨੇ ਤਿੰਨ ਤਿੰਨ ਨੌਕਰੀਆਂ ਲੈ ਲਈਆਂ ਇੱਕੋ ਸਾਲ 'ਚ, ਪੁਰਾਣੀ ਛੱਡਤੀ, ਵੱਡੀ ਲੈ ਲਈ। ਨੰਬਰ ਲੈ ਆਓ। ਇਹ ਹੋ ਨਹੀਂ ਸਕਦਾ ਕਿ ਤੁਹਾਡੇ 500 ਚੋਂ 490 ਆ ਗਏ, 480 ਵਾਲਾ ਬੰਦਾ ਤੁਹਾਡੇ ਪਿੰਡ ਦਾ ਹੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦਾ ਕੋਈ ਜਵਾਕ ਜਿਹਦੇ 10 ਨੰਬਰ ਘੱਟ ਸੀ, ਉਹ ਨੌਕਰੀ ਲੈ ਗਿਆ, ਕਿਉਂਕਿ ਉਹਨੂੰ ਮੰਤਰੀ ਜਾਣਦਾ ਸੀ, ਉਹਨੂੰ MLA ਜਾਣਦਾ ਸੀ ਜਾਂ ਉਹਦੇ ਕੋਲੇ ਪੈਸੇ ਸੀ। ਨਾ, 490 ਵਾਲੇ ਨੂੰ ਹੀ ਨੌਕਰੀ ਮਿਲੂਗੀ। ਤੁਹਾਡੇ ਘਰੇ ਚਿੱਠੀ ਆਊ ਸਰਕਾਰ ਦੀ ਕਿ ਆਹ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਆ ਜਾ, ਆ ਕੇ ਬਹਿ ਜਾ।